ਵਾਜੇ ਵਜਾਉਣੇ ਆ ਤੇ ਤਾਂ ਹੀ ਉੱਥੇ ਬਾਜੇ ਲੈ ਕੇ ਆਇਆ ਵਾ ਕਿਉਂਕਿ ਜਿਹੜੇ ਰੀਟਰ ਰਹਿ ਗਏ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ ਜੇ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਪੈਤੂਣਾ ਨਾਲ ਲੜਦੇ ਗਏ ਸਾਡੇ ਕੋਲ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਚੋਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਨੇ ਪੂਰੀ ਸਕਿਉਰਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਕਿ ਟੀਟੂ ਬਾਣੀ ਨੂੰ ਪਰੇਸ਼ਾਨ ਨਾ ਕਰਿਓ ਤੇ ਟੀਟੂ ਬਾਣੀ ਪਰੇਸ਼ਾਨ ਲਾ ਤਾਂ ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ ਕਹਿੰਦਾ ਬਾਪ ਤੁਹਾਡੀ ਗੱਡੀ ਵੀ ਬੈਕ ਕਰਾ ਦੇ ਨਹੀਂ ਨਹੀਂ ਕੋਈ ਗੱਲ ਨਹੀਂ ਮੈਨੂੰ ਪਤਾ ਨਹੀਂ ਸੀਗਾ ਪਾਰਕਿੰਗ ਇੱਥੇ ਕੋਈ ਨਹੀਂ ਬੈਕ ਕਰਵਾਈ ਤਾਂ ਤਾਂ ਮੇਰੇ ਭਰਾ ਨੇ ਅਨੁਸ਼ਾਸਨ ਦਿਓ ਬੱਲੀ ਵੜਿਆ ਬੈਲ ਬਦੂ ਗੱਲ ਬੱਲੀ ਵੜਿਆ ਆਨੇ ਬੱਲੀ ਵੜਿਆ ਐਡ ਕਰਾਉਣਾ ਪਿਆ ਜਾ ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ ਚਿੱਟੇ ਦਾ ਨਸ਼ੇ ਨਾਲ ਮਰ ਜਾਂਦੇ ਆ ਖਸਖਾਸ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫੋਸ ਮੁਲਾਜ਼ਮ ਕਿਵੇਂ ਰੱਖੂਗਾ ਚਿੱਟੇ ਦੀ ਲੋਕtham ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਸ਼ੇ ਲੋਕੀ ਖਾਈ ਜਾਂਦੇ ਆ ਲੋਕੀ ਆਈਟਿਕਸ ਖਾਈ ਜਾਂਦੇ ਆ ਕਰ ਯਾਨੀ ਮੁੱਦੇ ਹੀ ਮੁੱਦੇ ਨੇ ਬਾਈ ਜੀ ਅੱਗੇ ਅੱਗੇ ਪਟਾਕੇ ਬਣਨੇ ਟੂਬਾਣੇ ਰਹਿਗੇ ਪਟਾਕੇ ਖਤ ਮਾਰਦਾ ਨਹੀਂ ਆ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਅੱਜ ਇਹਨੇ ਬੈਲ ਕੱਢ ਰਿਹਾ ਇਹਨੇ ਬੱਠੇ-ਬੱਠੇ ਦੇ ਕਰਾ ਹਾਂਜੀ ਏਡੂ ਪਾਣੀ ਦਾ ਪੈਲੀ ਪਾਣੀ ਉਹ ਬਾਣਿਆ ਬੈਲੀ ਆ ਜੀ ਆ ਮੋਢੇ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਇਹਨੇ ਲੀਡਰਾਂ ਵਾਸਤੇ ਮੈਂ ਖਤਰਨਾਕ ਲੋਕਾਂ ਵਾਸਤੇ ਬਾਕੀ ਲੀਡਰਾਂ ਦਾ ਹਾਲੇ ਦਾ ਬਿੱੱਦੂ ਦਾ ਕੀ ਯਾਰ ਆ ਉਹਨਾਂ ਦੇ ਪਸੀਨੇ ਚੋਂਦੇ ਆ ਉਹਨਾਂ ਨੂੰ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੰਡ ਦਿੰਦੇ ਉਹ ਰਮਨਦੀਪ ਤੂੰ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਐਨੂੰ ਗਦੂਏ ਵਾਲੀ ਪਲੀ ਬਣੀ ਆ ਅਗਰ ਤੇ ਗਰਾਉਂ ਪੜਾ ਜਾ ਬਾਜੇ ਵਜਾਉਣੇ ਆ ਤੇ ਤਾਈ ਉਥੇ ਬਾਜੇ ਲੈ ਕੇ ਆਇਆ ਵਾ ਕਿਉਂਕਿ ਇਹ ਜਿਹੜੇ ਲੀਟਰ ਰਹਿ ਗਏ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ ਜੇ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਭਾਈ ਚੋਣਾ ਨਾਲ ਲੜਦੇ ਕਿਰਾ ਸਾਡੇ ਕੋਲ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਚੌਂਕ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਨੇ ਪੂਰੀ ਸਕਿਉਰਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਚੌਂਕ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਮਿੱਟੀ ਟੂ ਬਾਨੇ ਨੂੰ ਪਰੇਸ਼ਾਨ ਨਾ ਕਰਿਓ ਜੇ ਟੂ ਬਾਨੇ ਪਰੇਸ਼ਾਨ ਲਾਦਾ ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ ਕਹਿੰਦਾ ਬਾਪ ਤੁਹਾਡੀ ਗੱਡੀ ਵੀ ਬੈਕ ਕਰਾ ਦੇ ਪਿੱਛੇ ਨਹੀਂ ਨਹੀਂ ਕੋਈ ਗੱਲ ਨਹੀਂ ਮੈਨੂੰ ਪਤਾ ਨਹੀਂ ਸੀ ਕਿ ਪਾਰਕਿੰਗ ਇੱਥੇ ਆ ਕੋਈ ਨਹੀਂ ਬੈਕ ਕਰਵਾਈ ਤਾਂ ਤੇ ਮੇਰੇ ਭਰਾ ਨੇ ਅਨੁਸ਼ਾਸਨ ਦੇ ਹਾਂ ਕੀ ਅੱਜ ਬੈਂਡ ਵਾਜੇ ਲੈ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਨਹੀਂ ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਆ ਚਿੱਟੇ ਨਸੇ ਨਾਲ ਮਰ ਜਾਂਦੇ ਆ ਖਸਖਸ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫਿਰ ਪੁਲਿਸ ਮੁਲਾਜ਼ਮ ਕਿਵੇਂ ਰਕੂਗਾ ਚਿੱਟੇ ਦੀ ਰੋਕ தாம் ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਸੇ ਲੋਕੀ ਖਾਈ ਜਾਂਦੇ ਆ ਲੋਕੀ ਆਈਟਿਕਸ ਖਾਈ ਜਾਂਦੇ ਆ ਕਰਿਆ ਯਾਨੀ ਮੁੱਦੇ ਹੀ ਮੁੱਦੇ ਨੇ ਭਾਈ ਜੀ ਅੱਗੇ ਅੱਗੇ ਪਟਾਕੇ ਪੈਣੇ ਟਿਊਬਾਂ ਨਹੀਂ ਰਹਿ ਗਿਆ ਪੱਟਾਂ ਦੇ ਹੱਥ ਮਾਰਦਾ ਵੀ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਅੱਜ ਤੇ ਇਹਨਾਂ ਦੀ ਬੈਲ ਕੱਢੀ ਇਹਨਾਂ ਵੱਡੇ ਵੱਡੇ ਕਰਾ ਹਾਂਜੀ ਟਿਊਬਾਂ ਦੀ ਪਹਿਲੀ ਬਾਣੀ ਬਾਣੀ ਬੈਲੀ ਆ ਜੀ ਆ ਮੋੜ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਐਨੇ ਲੀਡਰਾਂ ਵਾਸਤੇ ਮੈਂ ਖਤਰਨਾਕ ਲੋਕਾਂ ਵਾਸਤੇ ਬਾਕੀ ਲੀਡਰਾਂ ਦਾ ਹਾਲੇ ਸਾਡੀ ਦਾ ਬਿੱਟੂ ਦਾ ਕੀ ਯਾਰ ਹੈ ਉਹਨਾਂ ਦੇ ਪਸੀਨੇ ਚੋਂਦੇ ਆ ਉਹਨਾਂ ਨੂੰ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੰਡ ਦਿੰਦੇ ਉਹ ਰਮਨਦੀਪ ਟੂ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ ਇੰਨੀ ਇੰਨੀ ਤਰਗਾਹਾਂ ਨੇ ਇੱਕ ਪੜ੍ਹੇ ਲਿਖੇ ਤੁਸੀਂ ਇੰਨੀ ਗੱਲ ਮੈਨ ਲਈ ਫਿਰਦੇ ਹੋ ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ ਇੱਥੇ ਸਤੂ ਵੀ ਪੜ੍ਹਿਆ ਲਿਖਿਆ ਵ ਅਜ ਮੱਕੀ ਏ ਢੋਲ ਵਜਾ ਕੇ ਇੱਥੇ ਬੈਠ ਢੋਲ ਵਜਾ ਕੇ ਮੈਂ ਵੀ ਆਉਂਦਾ ਰੋਣਾ ਪੋਣਾ ਆਇਆ ਵਾ ਮਿੱਟੀ ਟੂ ਬਾਣੀ ਹੈਗਾ ਵਾ ਅਜੇ ਮਰਿਆ ਨਹੀਂ ਆ ਬਸ ਆ ਇਹਨੇ ਲੀਡਰ ਨੂੰ ਦਿਖਾਉਣਾ ਆ ਆ ਜਿਹੜੇ ਛਾਸੀ ਲੀਡਰ ਲੋਕ ਆ ਕਾਜਬਰ ਨੇ ਆਇਆ ਨਾ ਉਹ ਆ ਸਾਰੇ ਪਾਸੇ ਤੁਰੇ ਫਿਰਦੇ ਹੁਣ ਸਾਰੇ ਪਾਸੇ ਤੁਰੇ ਫਿਰਦੇ ਹੁੰਦਾ ਹਾਂ ਆ ਹਾ ਕਾਜਬਰ ਨੇ ਆਇਆ ਕਰਦੇ ਕੀ ਕਰਾਂ ਕਾਦੀ ਕਾਦੀ ਕਹੋ ਜੋ ਅਮੀਰ ਆ ਦੇ ਲਾਹਤ ਕਰ ਸਪੋਰਟ ਦਾ ਸੌਦਾ ਤੇ ਉਸ ਵਾਰੇ ਪਿੱਛੇ